ਜਾ ਕੀ ਸ਼ਰਨ ਪਿਆ ਸੁਖ ਪਾਈਐ ਬਹੁਰ ਦੂਖ ਨਾ ਹੋਈ। ਸਾਧ ਸੰਗਤ ਜੀ, ਇੱਥੇ ਇੱਕ ਪੰਕਤੀ ਆਈ ਹੈ, ਜਾ ਕੀ ਸ਼ਰਨ ਪਿਆ ਸੁਖ ਪਾਈਐ ਬਹੁਰ ਦੂਖ ਨਾ ਹੋਈ। ਗੁਰੂ ਅਮਰਦਾਸ ਜੀਆਂ ਦੇ ਸਮੇਂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਤੀਜੇ ਪਾਤਸ਼ਾਹ ਦੇ ਸਮੇਂ ਕਹਿੰਦੇ ਆ ਕਿ ਇੱਕ ਔਰਤ ਰਾਤ ਵੇਲੇ ਬੜਾ ਰੋ ਰਹੀ ਸੀ, ਬਹੁਤ ਵਿਰਲਾਪ ਕਰ ਰਹੀ ਸੀ। ਤੇ ਜਦੋਂ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਨੇ ਸਿੱਖਾਂ ਨੂੰ ਸੱਦ ਕੇ ਪੁੱਛਿਆ ਕਿ ਕੀ ਗੱਲ ਹੋਈ ਹੈ, ਉਹ ਭੈਣ ਕਿਉਂ ਰੋ ਰਹੀ ਹੈ, ਕੀ ਗੱਲ ਹੈ ਉਸ ਨੂੰ? ਤਾਂ ਗੁਰੂ ਸਾਹਿਬ ਜੀ ਦੇ ਕੋਲ ਸਿੱਖਾਂ ਨੇ ਆਣ ਕੇ ਦੱਸਿਆ ਕਿ ਗੁਰੂ ਸਾਹਿਬ ਜੀ, ਉਸ ਦਾ ਜਿਹੜਾ ਇੱਕ ਜਵਾਨ ਪੁੱਤਰ ਸੀ ਉਹ ਇਸ ਦੁਨੀਆ ਤੋਂ ਤੁਰ ਗਿਆ ਹੈ। ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਜਾਓ ਉਹਨੂੰ ਕਹੋ ਕਿ ਨਾ ਰੋਵੇ, ਸਵੇਰੇ ਜਿਹੜਾ ਉਹਦਾ ਪੁੱਤਰ ਆ ਗੁਰੂ ਸਾਹਿਬ ਜੀ ਕਿਰਪਾ ਕਰਨਗੇ, ਆਪੇ ਤੰਦਰੁਸਤੀ ਮਿਲ ਜਾਊਗੀ। ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ। ਸਾਧ ਸੰਗਤ ਜੀ, ਇੱਥੇ ਇੱਕ ਇਹ ਵੀ ਸਾਨੂੰ ਸਿੱਖਿਆ ਮਿਲਦੀ ਹੈ ਕਿ ਪਰਮਾਤਮਾ ਤੇ ਸਾਡਾ ਜਿਹੜਾ ਵਾ ਯਕੀਨ ਆ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ ਹੈ। ਤੇ ਸਾਧ ਸੰਗਤ ਜਦੋਂ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਨੇ ਕਿਹਾ ਕਿ ਜਾਓ ਉਸ ਬੀਬੀ ਨੂੰ ਕਹੋ ਕਿ ਚੁੱਪ ਕਰਕੇ ਸੌਂ ਜਾਵੇ, ਸਵੇਰੇ ਉਸਦਾ ਪੁੱਤਰ 9 ਪਰ 9 ਤਿਆਰ ਹੋਵੇਗਾ, ਸਹੀ ਹੋਵੇਗਾ, ਉਸਦੇ ਸਵਾਸ ਚੱਲਣਗੇ। ਤੇ ਉਹ ਭੈਣ ਨੇ ਯਕੀਨ ਕਰਕੇ ਉਸੇ ਵੇਲੇ ਉਹ ਰੋਣਾ ਬੰਦ ਕਰ ਦਿੱਤਾ। ਤੇ ਕਹਿੰਦੇ ਆ ਕਿ ਇਸੇ ਤਰ੍ਹਾਂ ਫਿਰ ਗੁਰੂ ਸਾਹਿਬ ਜੀ ਜਦੋਂ ਸਵੇਰ ਹੋਈ, ਇਸ਼ਨਾਨ ਪਾਣ ਕਰਕੇ ਗੁਰੂ ਸਾਹਿਬ ਜੀ ਨੇ ਕਿਹਾ ਕਿ ਜਾਓ ਉਸ ਬੱਚੇ ਨੂੰ ਲੈ ਕੇ ਆਓ। ਕਹਿੰਦੇ ਜਦੋਂ ਉਸ ਬੱਚੇ ਨੂੰ ਲਿਆਂਦਾ ਤਾਂ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਨੇ ਆਪਣੇ ਪੈਰ ਦੀ ਛੋਹ ਛੁਆਈ ਤੇ ਉਹ ਬੱਚਾ ਉਸੇ ਵੇਲੇ ਉੱਠ ਕੇ ਬੈਠ ਗਿਆ। ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ। ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਆ ਗੁਣ ਨਿਧਾਨ ਭਗਤਨ ਕੋ ਬਰਤਨ ਬਿਰਲਾ ਪਾਵੇ ਕੋਈ। ਕਿਸੇ ਵਿਰਲੇ ਤੇ ਪ੍ਰਮਾਤਮਾ ਮਿਹਰ ਕਰਦਾ ਹੈ, ਕਿਸੇ ਵਿਰਲੇ ਨੂੰ ਉਹ ਜਿਹੜਾ ਵਾ ਸਤ ਸੰਗਤ ਕਰਾਉਂਦਾ ਹੈ। ਇਹ ਤੇ ਸਾਧ ਸੰਗਤ ਜੀ ਤੁਸੀਂ ਆਪ ਸਿਆਣੇ ਹੋ, ਕਿਣ ਮਿਣ ਕਿਣ ਮਿਣ ਕਣੀਆਂ ਜਿਹੜੀਆਂ ਪੈ ਰਹੀਆਂ ਨੇ ਤੇ ਕਈ ਡਰਦੇ ਘਰਾਂ ਚੋਂ ਨਹੀਂ ਨਿਕਲ ਆਏ, ਅਸੀਂ ਬਾਹਰ ਨਿਕਲੇ ਪਤਾ ਨਹੀਂ ਸਾਡੇ ਕੱਪੜੇ ਗਿੱਲੇ ਹੋਏ ਨੇ, ਅਸੀਂ ਜਿਹੜਾ ਲਿਬੜ ਜਾਣਾ, ਕਿਵੇਂ ਜਾਵਾਂਗੇ ਗੁਰਦੁਆਰੇ। ਸੋ ਗੁਰਦੁਆਰੇ ਜਾਏ ਸੋਝੀ ਪਾਏ ਸੀ। ਜਿਹੜੇ ਗੁਰਦੁਆਰੇ ਆਉਣਗੇ ਉਹਨਾਂ ਨੂੰ ਸੋਝੀ ਮਿਲੂਗੀ, ਘਰੇ ਬੈਠਿਆਂ ਕੁਛ ਨਹੀਂ ਮਿਲਣਾ। ਘਰੇ ਬੈਠਿਆਂ ਤੇ ਸਾਨੂੰ ਚਾਹ ਮਿਲ ਜੂਗੀ, ਪ੍ਰਸ਼ਾਦਾ ਮਿਲ ਜੂਗਾ ਜਾਂ ਕੋਈ ਪਾਉਣ ਨੂੰ ਕੱਪੜਾ ਮਿਲ ਜੂਗਾ, ਪਰ ਜਦੋਂ ਗੁਰੂ ਘਰੇ ਆਵਾਂਗੇ ਤੇ ਗੁਰੂ ਸਾਹਿਬ ਨੇ ਸਾਨੂੰ ਬੜਾ ਕੁਛ ਬਖਸ਼ਿਸ਼ ਕਰ ਦੇਣਾ ਹੈ। ਦੇਹ ਅਰੋਗਤਾਵਾਂ ਬਖਸ਼ਿਸ਼ ਕਰ ਦੇਣੀਆਂ ਨੇ, ਸੇਵਾ ਸਿਮਰਨ ਬਖਸ਼ਿਸ਼ ਕਰ ਦੇਣਾ ਹੈ, ਸਾਡਾ ਅੰਮ੍ਰਿਤ ਵੇਲਾ ਸਾਨੂੰ ਬਖਸ਼ਿਸ਼ ਕਰ ਦੇਣਾ ਜਿਹਤੋਂ ਅਸੀਂ ਖੁੰਝੇ ਹੋਏ ਹਾਂ। ਕਹਿੰਦੇ ਆ ਫਿਰ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਤੇ ਗੁਰੂ ਸਾਹਿਬ ਨੇ ਕਿਰਪਾ ਕਰਕੇ ਜਿਹੜਾ ਉਸ ਬੱਚੇ ਨੂੰ, ਸਾਧ ਸੰਗਤ ਜੀ ਇੱਕ ਗੱਲ ਯਾਦ ਰੱਖਿਓ, ਤਈਆ ਤਾਪ। ਕਹਿੰਦੇ ਉਸ ਬੱਚੇ ਨੂੰ ਤਈਆ ਤਾਪ ਚੜਿਆ ਹੋਇਆ ਸੀ ਤੇ ਮਹਾਰਾਜ ਨੇ ਉਹ ਤਈਆ ਤਾਪ ਇੱਕ ਬਾਲਕ ਦੇ ਰੂਪ ਵਿੱਚੋਂ ਦੇ ਵਿੱਚ ਲਿਆ ਕਰਕੇ ਉਸ ਤਈਆ ਤਾਪ ਨੂੰ ਇੱਕ ਪਿੰਜਰੇ ਦੇ ਵਿੱਚ ਬੰਦ ਕਰ ਦਿੱਤਾ। ਸਾਧ ਸੰਗਤ ਜੀ, ਜਦੋਂ ਪਿੰਜਰੇ ਦੇ ਵਿੱਚ ਬੰਦ ਕਰ ਦਿੱਤਾ ਤੇ ਪਿੰਡ ਡੱਲੇ ਦੇ ਦੋ ਸਿੱਖ ਬੜੇ ਹੀ ਪਿਆਰੇ ਸੀ ਗੁਰੂ ਸਾਹਿਬ ਜੀ ਦੇ, ਬੜੀ ਸੇਵਾ ਕਰਦੇ ਸੀ ਆਣ ਕੇ, ਭਾਈ ਪਾਰੋ ਜੀ ਤੇ ਭਾਈ ਲਾਲੋ ਜੀ। ਇਹ ਦੋਵੇਂ ਜਾਣੇ ਜਦੋਂ ਆਏ ਤੇ ਭਾਈ ਪਾਰੋ ਜੀ ਦਾ ਵੀ ਜੇਕਰ ਤੁਸੀਂ ਜੀਵਨ ਪੜ੍ਹੋ ਤੇ ਬੜੀ ਕਿਰਪਾ ਸੀ। ਕਹਿੰਦੇ ਸੀ ਓਨਾ ਚਿਰ ਮੁਖ ਦੇ ਅੰਦਰ ਇੱਕ ਤਿਣਕਾ ਨਹੀਂ ਸੀ ਜਾਣ ਦਿੰਦੇ ਜਿੰਨਾ ਚਿਰ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਦੇ ਦਰਸ਼ਨ ਨਹੀਂ ਸੀ ਕਰ ਲੈਂਦੇ। ਤੇ ਅਸੀਂ ਸਾਧ ਸੰਗਤ ਜੀ ਜਲ ਪਾਣੀ ਛਕ ਲੈਂਦੇ ਹਾਂ, ਭਾਵੇਂ ਸਾਡੇ ਕੋਲ ਜਪਜੀ ਸਾਹਿਬ ਪੜ੍ਹਿਆ ਗਿਆ, ਮੂਲ ਮੰਤਰ ਦਾ ਜਾਪ ਹੋਇਆ ਕਿ ਨਹੀਂ ਹੋਇਆ, ਪਰ ਅਸੀਂ ਆਪਣਾ ਕਾਰ ਵਿਹਾਰ ਸ਼ੁਰੂ ਕਰ ਲੈਂਦੇ ਹਾਂ। ਕਿ ਗੁਰੂ ਦੇ ਸਿੱਖਾਂ ਸਾਨੂੰ ਸਿੱਖਣਾ ਚਾਹੀਦਾ ਇਹਨਾਂ ਸਾਖੀਆਂ ਤੋਂ, ਗੁਰੂ ਸਾਹਿਬ ਸਾਨੂੰ ਕੀ ਸਿਖਾ ਰਹੇ ਨੇ। ਗੁਰੂ ਸਾਹਿਬ ਹੁਣ ਵੀ ਉਸੇ ਤਰ੍ਹਾਂ ਗੁਰੂ ਅਮਰਦਾਸ ਮਹਾਰਾਜ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਬਿਰਾਜਮਾਨ ਨੇ, ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀ ਬਖਸ਼ਿਸ਼ ਕਰਦੇ ਨੇ। ਕਹਿੰਦੇ ਆ ਕਿ ਜਦੋਂ ਭਾਈ ਪਾਰੋ ਤੇ ਭਾਈ ਲਾਲੋ ਜੀ ਗੁਰੂ ਸਾਹਿਬ ਜੀ ਨੂੰ ਮਿਲਣ ਆਉਂਦੇ ਸਨ ਤਾਂ ਗੁਰੂ ਸਾਹਿਬ ਜੀ ਦੇ ਨਾਲ ਬੜਾ ਪ੍ਰੇਮ, ਬੜਾ ਸਨੇਹ ਸੀ। ਭਾਈ ਪਾਰੋ ਜੀ ਤਾਂ ਸੇਵਾ ਦੀ ਐਡੀ ਤਗੜੀ ਮੂਰਤ ਹੈ ਕਿ ਗੁਰੂ ਸਾਹਿਬ ਜੀ ਦੀ ਕਿਰਪਾ ਹੋਈ ਕਿ ਇੱਕ ਦਿਨ ਕਹਿੰਦੇ ਸੀ ਕਿ ਦਰਿਆ ਬੜਾ ਚੜਿਆ ਹੋਇਆ ਸੀ। ਭਾਈ ਪਾਰੋ ਜੀ ਨੇ ਕਿਹਾ ਨਹੀਂ, ਕੁਛ ਵੀ ਹੋ ਜਾਵੇ ਗੁਰੂ ਸਾਹਿਬ ਜੀ ਦੇ ਦਰਸ਼ਨ ਜ਼ਰੂਰ ਕਰਨੇ ਨੇ। ਸਾਧ ਸੰਗਤ, ਇਹ ਹੁੰਦਾ ਹੈ ਗੁਰੂ ਦਾ ਪਿਆਰ ਸਿੱਖ ਦਾ, ਸਿੱਖ ਦਾ ਤੇ ਗੁਰੂ ਦਾ ਪਿਆਰ ਕੈਸਾ ਹੁੰਦਾ ਹੈ ਭਾਈ ਪਾਰੋ ਜੀ ਤੋਂ ਸਿੱਖੀਏ। ਸਾਧ ਸੰਗਤ ਜੀ ਕਹਿੰਦੇ ਆ ਦਰਿਆ ਦੇ ਵਿੱਚ ਬਾਬੇ ਨਾਨਕ ਦਾ ਨਾਮ ਲੈ ਕੇ, ਗੁਰੂ ਅੰਗਦ ਦੇਵ ਦਾ ਨਾਮ ਲੈ ਕੇ, ਬਾਬੇ ਅਮਰਦਾਸ ਦਾ ਨਾਮ ਲੈ ਕੇ ਘੋੜਾ ਦਰਿਆ ਦੇ ਵਿੱਚ ਤਾਰਤਾ। ਸਾਧ ਸੰਗਤ ਜੀ ਕਹਿੰਦੇ ਜਾਂ ਆਰ ਤੇ ਜਾਂ ਫਿਰ ਪਾਰ। ਪਰ ਸਾਧ ਸੰਗਤ ਜੀ ਕਹਿੰਦੇ ਆ ਕਿ ਗੁਰੂ ਅਮਰਦਾਸ ਨੇ ਐਡੀ ਕਿਰਪਾ ਕੀਤੀ, ਦਰਿਆ ਦੇ ਵਿੱਚੋਂ ਦੀ ਘੋੜਾ ਐਂ ਲੰਘਿਆ ਜਿਵੇਂ ਬਿਜਲੀ ਦੀਆਂ ਤਾਰਾਂ ਵਿੱਚੋਂ ਬੱਤੀ ਲੰਘਦੀ ਹੈ। ਧੰਨ ਗੁਰੂ ਅਮਰਦਾਸ ਮਹਾਰਾਜ ਸਾਹਿਬ। ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਨੇ ਐਸਾ ਰਸਤਾ ਬਣਾਇਆ, ਦਰਿਆ ਦੇ ਵਿੱਚੋਂ ਐਸਾ ਰਸਤਾ ਬਣਿਆ, ਭਾਈ ਪਾਰੋ ਜੀ ਦਾ ਘੋੜਾ ਪਾਰ ਹੋ ਗਿਆ ਤੇ ਦਰਿਆ ਜਿਹੜਾ ਵਾ ਉਸੇ ਤਰ੍ਹਾਂ ਵਗਦਾ ਰਿਹਾ। ਸਾਧ ਸੰਗਤ ਕਹਿੰਦੇ ਆ ਗੁਰਸਿੱਖ ਏਕ ਪੈਂਡਾ ਜਾਏ ਤੁਰ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਪਰਮਾਤਮਾ ਕਹਿੰਦਾ ਇਸ ਤਰ੍ਹਾਂ ਤੂੰ ਮੇਰੇ ਵੱਲ ਤੁਰ ਤੇ ਸਹੀ, ਮੈਂ ਤੈਨੂੰ ਆਪੇ ਸਾਰੀਆਂ ਚੀਜ਼ਾਂ ਤੋਂ ਬਚਾ ਲੂੰਗਾ। ਪਰ ਸ਼ਰਧਾ ਸਾਡੇ ਅੰਦਰ ਜਿਹੜੀ ਹੋਣੀ ਚਾਹੀਦੀ, ਅਸੀਂ ਕਿਸ ਤਰ੍ਹਾਂ ਗੁਰੂ ਨੂੰ ਮਿਲਣਾ ਹੈ। ਕਹਿੰਦੇ ਸਾਧ ਸੰਗਤ ਜੀ ਜਦੋਂ ਭਾਈ ਲਾਲੋ ਜੀ ਨੇ ਵੇਖਿਆ ਕਿ ਪਿੰਜਰੇ ਦੇ ਵਿੱਚ ਇੱਕ ਬਾਲਕ ਜਿਹੜਾ ਵਾ ਬੱਝਾ ਪਿਆ ਵਾ, ਬੜਾ ਸੋਹਣਾ ਹੈ, ਬੜਾ ਸੁੰਦਰ ਰੂਪ ਆ, ਤੇ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਨੂੰ ਬੇਨਤੀ ਕਰਨ ਲੱਗੇ ਕਿ ਮਹਾਰਾਜ ਕਿ ਇਹ ਬੱਚੇ ਨੂੰ ਕਿਉਂ ਜੇਲ੍ਹ ਦੇ ਵਿੱਚ ਬੰਦ ਕੀਤਾ ਹੈ, ਮਤਲਬ ਆ ਜਿਹੜੇ ਕੈਦ ਆ ਇਹਦੇ ਵਿੱਚ ਕਿਉਂ ਰੱਖਿਆ ਪਿੰਜਰੇ ਵਿੱਚ? ਤਾਂ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਨੇ ਕਿਹਾ ਕਿ ਭਾਈ ਸਾਹਿਬ ਜੀ ਤੁਹਾਨੂੰ ਲੋੜ ਹੈ ਇਸ ਬਾਲਕ ਦੀ? ਤਾਂ ਭਾਈ ਲਾਲੋ ਜੀ ਨੇ ਕਿਹਾ ਹਾਂਜੀ ਸਾਨੂੰ ਲੋੜ ਆ। ਭਾਈ ਲਾਲੋ ਉਹ ਨਾ ਸਮਝੋ ਜਿਹੜੇ ਬਾਬੇ ਨਾਨਕ ਦੇ ਵੇਲੇ ਹੋਏ ਨੇ, ਇਹ ਹੋਏ ਨੇ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਦੇ ਵੇਲੇ। ਉਹ ਤੇ ਮਿਸਤਰੀ ਸਿੰਘ ਸੀ ਗੁਰੂ ਨਾਨਕ ਦੇਵ ਜੀ ਦੇ ਵੇਲੇ।
ਕਹਿੰਦੇ ਆ ਜੀ ਫਿਰ ਭਾਈ ਸਾਹਿਬ ਜੀ ਨੇ ਉਸ ਬਾਲਕ ਨੂੰ ਆਪਣੇ ਨਾਲ ਲੈ ਲਿਆ ਸਾਧ ਸੰਗਤ। ਤੇ ਜਦੋਂ ਰਸਤੇ ਵਿੱਚ ਜਾ ਰਹੇ ਨੇ ਤੇ ਉਸ ਬੱਚੇ ਨੇ ਕਿਹਾ ਕਿ ਮੈਨੂੰ ਬੜੀ ਭੁੱਖ ਲੱਗੀ ਹੈ, ਸਰੀਰ ਸੁੱਕ ਗਿਆ ਸਾਧ ਸੰਗਤ ਜੀ, ਭੁੱਖਾ ਰੱਖਿਆ ਮਹਾਰਾਜ ਨੇ। ਕਿਉਂਕਿ ਜਦੋਂ ਉਸ ਬੱਚੇ ਨੇ ਕਿਹਾ ਮੈਨੂੰ ਭੁੱਖ ਲੱਗੀ ਹੈ ਤਾਂ ਭਾਈ ਲਾਲੋ ਜੀ ਹੱਸ ਕੇ ਕਹਿੰਦੇ ਚੱਲ ਸਿੰਘਾ ਜਦੋਂ ਘਰੇ ਜਾਵਾਂਗੇ ਨਾ ਅੱਜ ਖੁੱਲ੍ਹਾ ਲੰਗਰ ਲਾਵਾਂਗੇ, ਖੁੱਲ੍ਹਾ ਲੰਗਰ ਛਕਾਂਗੇ, ਨਾਲੇ ਤੂੰ ਵੀ ਛਕੀ ਨਾਲੇ ਮੈਂ ਵੀ ਛਕੂੰਗਾ। ਤੇ ਗੁਰੂ ਜੀ ਦੇ ਸਿੱਖ ਨੂੰ ਜਿਹੜਾ ਉਹ ਬੱਚਾ ਉਹ ਕਹਿਣ ਲੱਗਾ ਕਿ ਨਹੀਂ, ਮੇਰਾ ਜਿਹੜਾ ਲੰਗਰ ਆ, ਜਿਹੜਾ ਮੇਰਾ ਭੋਜਨ ਆ ਮੇਰੇ ਸਾਹਮਣੇ ਆ। ਸਾਧ ਸੰਗਤ ਜੀ ਉੱਥੇ ਹੀ ਨਾ ਇੱਕ ਧੋਬੀ ਆ ਜਿਹੜਾ ਕੱਪੜੇ ਧੋ ਰਿਹਾ ਸੀ। ਜਦੋਂ ਉਸ ਧੋਬੀ ਨੂੰ ਵੇਖਿਆ ਤਾਂ ਭਾਈ ਲਾਲੋ ਨੇ ਕਿਹਾ ਕੋਈ ਗੱਲ ਨਹੀਂ, ਜੇ ਹੈਗਾ ਤੇਰਾ ਇੱਥੇ ਭੋਜਨ ਲਾਗੇ ਛਾਗੇ ਤਾਂ ਛਕ ਲਾ। ਉਹਨਾਂ ਨੇ ਜਦੋਂ ਉਸ ਤਈਆ ਤਾਪ ਨੂੰ ਛੱਡਿਆ ਸਾਧ ਸੰਗਤ ਜੀ, ਉਹ ਮਾਰ ਕੇ ਝਪੱਟਾ ਜਿਹੜਾ ਵਾ ਧੋਬੀ ਦੇ ਸਿਰ ਤੇ ਚੜ੍ਹ ਗਿਆ ਤੇ ਜਿਵੇਂ ਨਿੰਬੂ ਨੂੰ ਨਹੀਂ ਨਿਚੋੜ ਦਈਦਾ ਇਸ ਤਰ੍ਹਾਂ ਉਹਨੇ ਧੋਬੀ ਨੂੰ ਫੜ ਕੇ ਨਿਚੋੜ ਦਿੱਤਾ। ਤੇ ਧੋਬੀ ਨੂੰ ਨਿਚੋੜ ਕੇ ਉਸ ਤੋਂ ਜਿੰਨਾ ਖੂਨ ਨਿਕਲਿਆ ਲਿਆ ਕੇ ਭਾਈ ਲਾਲੋ ਨੂੰ ਦਿਖਾਇਆ ਤੇ ਭਾਈ ਲਾਲੋ ਦੀ ਧਰਤੀ ਨਿਕਲ ਗਈ ਪੈਰਾਂ ਥੱਲੇ ਕਿ ਐਸਾ ਤੂੰ ਇਨਸਾਨ ਹੈ। ਸਾਧ ਸੰਗਤ ਜੀ ਉਹਨੇ ਬੱਚੇ ਨੇ ਕਿਹਾ, ਉਹ ਜਿਹੜਾ ਤਈਆ ਤਾਪ ਸੀ ਉਹਨੇ ਕਿਹਾ ਕਿ ਆਹ ਮੇਰਾ ਭੋਜਨ ਆ, ਮੈਨੂੰ ਪ੍ਰਸ਼ਾਦੇ ਨਾਲ, ਮੈਨੂੰ ਰੋਟੀ ਨਾਲ, ਮੈਨੂੰ ਕੋਈ ਖੁਰਾਕ ਨਾਲ ਕੋਈ ਮਤਲਬ ਨਹੀਂ, ਮੈਨੂੰ ਜਿਹੜਾ ਖੂਨ ਮਿਲੀ ਜਾਊਗਾ ਮੈਂ ਖੂਨ ਦੇ ਨਾਲ ਜਿਹੜਾ ਵਾ ਆਪਦਾ ਗੁਜ਼ਾਰਾ ਕਰ ਲੂੰਗਾ। ਪਰ ਗੁਰੂ ਦੇ ਸਿੱਖ ਨੇ ਸੋਚਿਆ ਕਿ ਇਹਨੂੰ ਕਿਹੜੀ ਬਲਾ ਨੂੰ ਮੈਂ ਫੜ ਲਿਆਂਦਾ, ਇਹ ਤੇ ਲੋਕਾਂ ਦਾ ਖੂਨ ਹੀ ਪੀ ਜਾਂਦਾ। ਤੇ ਫਿਰ ਉਹਨੇ ਕਿਹਾ ਕਿ ਚੱਲ ਤੈਨੂੰ ਫੇਰ ਗੁਰੂ ਅਮਰਦਾਸ ਮਹਾਰਾਜ ਸਾਹਿਬ ਕੋਲ ਛੱਡ ਕੇ ਆਉਣਾ, ਮੇਰੇ ਵੱਸ ਦੀ ਹੈ ਤੂੰ ਨਹੀਂ ਗੱਲ ਹੈਗੀ। ਇਹਨਾਂ ਕਹਿਣਾ ਭਾਈ ਲਾਲੋ ਪਤਾ ਨਹੀਂ ਕੀ ਨਾਲ ਲੈ ਆਇਆ, ਇਹ ਸਾਰੇ ਲੋਕਾਂ ਦੇ ਜਿਹੜੇ ਆ ਜਵਾਕ ਆ ਬਿਮਾਰ ਕਰੀ ਜਾਂਦਾ, ਲੋਕਾਂ ਨੂੰ ਬਿਮਾਰ ਕਰੀ ਜਾਂਦਾ। ਸਾਧ ਸੰਗਤ ਜੀ ਫਿਰ ਉੱਥੇ ਤਈਆ ਤਾਪ ਨੇ ਜਦੋਂ ਸੁਣਿਆ ਕਿ ਤੈਨੂੰ ਗੁਰੂ ਕੋਲ ਛੱਡ ਆਉਂਦੇ ਆ, ਤਾਂ ਉਸ ਵਕਤ ਭਾਈ ਲਾਲੋ ਨੂੰ ਉਹਨੇ ਬਚਨ ਕੀਤੇ ਤਈਆ ਤਾਪ ਨੇ, ਜਿਹਨੂੰ ਆਪਾਂ ਟਾਈਫਾਇਡ ਕਹਿ ਦਿੰਦੇ ਸਾਧ ਸੰਗਤ ਜੀ, ਇਹ ਗੁਰੂ ਅਮਰਦਾਸ ਮਹਾਰਾਜ ਸਾਹਿਬ ਹੀ ਖਤਮ ਕਰਨ ਵਾਲੇ ਨੇ ਇਹਨੂੰ। ਤੇ ਆਪਾਂ ਡਾਕਟਰਾਂ ਦੇ ਧੱਕੇ ਖਾਂਦੇ ਫਿਰਦੇ ਆ, ਕਈ ਥਾਵਾਂ ਤੇ ਜਾਂਦੇ ਫਿਰਦੇ ਆ। ਕਹਿੰਦੇ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਦਾ ਜਦੋਂ ਨਾਂ ਲਿਆ ਤੇ ਤਈਏ ਤਾਪ ਨੇ ਉੱਥੇ ਬਚਨ ਕੀਤਾ। ਉਹ ਕਹਿੰਦਾ ਕਿ ਜਿੱਥੇ ਤੇਰੇ ਬਾਬੇ ਦਾ ਨਾਂ ਲਿਆ ਜਾਊਗਾ, ਜਿੱਥੇ ਆ ਸੱਚੇ ਮਨ ਦੇ ਨਾਲ ਸਾਖੀ ਸੁਣਾਈ ਜਾਊਗੀ ਤਈਏ ਤਾਪ ਦੀ, ਉੱਥੋਂ ਮੈਂ ਸਦਾ ਲਈ ਚਲੇ ਜਾਊਂਗਾ। ਧੰਨ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ। ਐਸੇ ਆ ਗੁਰੂ ਦੇ ਸਿੱਖ ਆਪ ਦੇ ਸਰੀਰ ਤੇ ਕਸ਼ਟ ਲੈ ਕੇ ਗੁਰੂ ਦੀ ਸੰਗਤ ਨੂੰ ਮੁਕਤ ਕਰਾਇਆ ਦੁੱਖਾਂ ਦਲਿੱਦਰਾਂ ਤੋਂ। ਪਰ ਸਾਧ ਸੰਗਤ ਜੀ ਸਾਨੂੰ ਇਹ ਵੀ ਸਿੱਖਿਆ ਮਿਲਦੀ ਆ ਕਿ ਗੁਰੂ ਦੇ ਨਾਲ ਜਿੰਨਾ ਪ੍ਰੇਮ ਪਾਵਾਂਗੇ, ਗੁਰੂ ਸਾਨੂੰ ਸੇਵਾ ਵੀ ਬਖਸ਼ਿਸ਼ ਕਰਦਾ ਵਾ, ਸਾਡਾ ਦੁੱਖ ਵੀ ਕੱਟਦਾ ਏ। ਇੱਥੇ ਪੰਕਤੀ ਆਈ ਸੀ, ਜਾਂ ਕੀ ਸ਼ਰਨ ਪਿਆ ਸੁਖ ਪਾਈਐ ਬਹੁੜ ਦੁੱਖ ਨਾ ਹੋਈ। ਕਹਿੰਦੇ ਗੁਰੂ ਅਮਰਦਾਸ ਦੀ ਸ਼ਰਨ ਵਿੱਚ ਜਾ।